अब सर, हमारे घर पर चला गया सर वो। सर, हमारे किसी बच्चे के लग जाती फिर सर। सर, हमारे किसी बच्चे के लग जाएगी सर।
यहाँ कोई बात नहीं है, यहाँ कोई बात नहीं है। प्लीज, ज्यादा जूता वाली कोई
सर, ऐसे किसी हमारे बच्चे किसी के लग गए सर।
दिखा दो।
ਇਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੱਦਾਂ ਵਿਰੋਧ ਜਤਾ ਰਹੇ ਨੇ ਕਿ ਛੋਟੇ ਛੋਟੇ ਬੱਚੇ ਹੈ, ਅਗਰ ਜਿਹੜੀ ਫਾਇਰਿੰਗ ਕੀਤੀ ਗਈ ਹੈ, ਅਗਰ ਬੱਚਿਆਂ ਦੇ ਕਿਸੇ ਦੇ ਲੱਗ ਜਾਂਦੀ ਤਾਂ ਉਹਦੇ ਜ਼ਿੰਮੇਵਾਰ ਕੌਣ ਸੀ?
बस चिट्टा बेचते हैं वहाँ पे पल्ली कॉलोनी में, चापड़ मारा और गंडासा मारा, फायरिंग मेरे घर पे आके करी।
ਕਾਫੀ ਸੰਗੀਨ ਆਰੋਪ ਲਗਾਏ ਹੈ ਤੇ ਉਹਦਾ ਕਹਿਣਾ ਹੈ ਕਿ ਇਸ ਏਰੀਆ ਦੇ ਵਿੱਚ ਚਿੱਟਾ ਵਿਕ ਰਿਹਾ ਹੈ, ਜਿਹਨੂੰ ਰੋਕਣ ਦੇ ਲਈ ਉਹਨੇ ਵਿਰੋਧ ਕੀਤਾ ਤੇ ਉਹਦੇ ਘਰ ਤੇ ਫਾਇਰਿੰਗ ਕੀਤੀ ਗਈ ਤੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ।
एक बार हट जाओ।
अगला साहब कह रहा भाई, वीडियो बनवाओ भाई, वीडियो बनवाओ।
ठीक है, ठीक है, ठीक है, और क्या?
बंदा का लाग जांदे फिर यार भाई।
सबने देखा था ना?
सबने देखा, पूरी गली, पूरी गली वाले ने देखा है।
मैं तुम्हारे सबके बयान दूंगा।
मार्केट में गया था, ये मार्केट में गया था, ये रैली, कांदू, मरोड़ी, नंगड़, ये पाँच छः सात जने आए। या मेरे को रोका नहीं, उन्हें पीछे गंडासी मारी, फिर चापड़ मारा, फिर उसके बाद मेरे घर पे आए हमला करने, फिर फायरिंग कर गए। ये रैली और कांदू, मरोड़ी और नंगड़, ये चार तो मैन है। मेरे चापड़ मारा और गंडासा मारा, फायरिंग मेरे घर पे आके करी। फायरिंग मरोड़ी और रैली ने। एक में 12-13 थे, बस नो अंदर करवाना चाहना, पर्चा करवाना। उनसे तो कोई रंजिश ही नहीं मेरी। चिट्टा बेचते हैं वहाँ पे पल्ली कॉलोनी में, कांदू और मैंने कहा यहाँ पे ना आके बेचियो बस, इस चक्कर में।
ਦੇਖਿਆ ਤੁਸੀਂ, ਇਸ ਪੂਰੇ ਮਾਮਲੇ ਦੇ ਵਿੱਚ ਜ਼ਖਮੀ ਹੋਏ ਮੁੰਡੇ ਨੇ ਕਾਫੀ ਸੰਗੀਨ ਆਰੋਪ ਲਗਾਏ ਹੈ ਤੇ ਉਹਦਾ ਕਹਿਣਾ ਹੈ ਕਿ ਇਸ ਏਰੀਆ ਦੇ ਵਿੱਚ ਚਿੱਟਾ ਵਿਕ ਰਿਹਾ ਹੈ, ਜਿਹਨੂੰ ਰੋਕਣ ਦੇ ਲਈ ਉਹਨੇ ਵਿਰੋਧ ਕੀਤਾ ਤੇ ਉਹਦੇ ਘਰ ਤੇ ਫਾਇਰਿੰਗ ਕੀਤੀ ਗਈ ਤੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਕੁਝ ਮੁੰਡਿਆਂ ਨੂੰ ਬਾਏ ਨੇਮ ਪੁਲਿਸ ਦੇ ਕੋਲ ਦਰਜ ਕਰਵਾਏ ਨੇ, ਜਿਨ੍ਹਾਂ ਨੇ ਹਮਲਾ ਕੀਤਾ ਹੈ। ਹੁਣ ਦੱਸ ਦਈਏ ਵੀ ਜਦੋਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਮਾਮਲਾ ਦਰਜ ਕਰ ਲਿੱਤਾ ਗਿਆ, ਤਫਤੀਸ਼ ਜਾਰੀ ਹੈ। ਤਾਂ ਤੁਹਾਨੂੰ ਦੱਸ ਦਈਏ ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਪੁਲਿਸ ਨਾਲ ਇਹ ਵੀ ਗੱਲ ਸਾਫ਼ ਕਰਤੀ, ਉਸ ਏਰੀਏ ਦੇ ਵਿੱਚ ਕੌਣ ਚਿੱਟਾ ਪੀ ਰਿਹਾ ਸੀ, ਕੌਣ ਵੇਚ ਰਿਹਾ, ਇਹ ਜਲਦ ਹੀ ਪੁਲਿਸ ਵੱਲੋਂ ਖੁਲਾਸਾ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਜ਼ਖਮੀ ਹੋਇਆ ਮੁੰਡਾ, ਉਸ ਤੇ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਤੇ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ। ਦੋਨੋਂ ਇੱਕ ਦੂਜੇ ਦੇ ਜਾਣਕਾਰ ਹੈ। ਕੁਝ ਦਿਨ ਪਹਿਲਾਂ ਇੱਕ ਦੂਜੇ ਦੇ ਨਾਲ ਕਹਾ ਸੁਣੀ ਹੋਈ ਸੀ, ਜਿਸ ਦਾ ਵਿਵਾਦ ਅੱਜ ਇਹ ਤਸਵੀਰਾਂ ਦੇ ਰਾਹੀਂ ਦੇਖਣ ਨੂੰ ਮਿਲ ਰਿਹਾ ਹੈ।
ਪੁਲਿਸ ਦੀ ਛਾਪੇਮਾਰ ਕਾਰਵਾਈ ਜਾਰੀ ਹੈ। ਜਲਦ ਹੀ ਖੁਲਾਸਾ ਕਰੇਗੀ ਪੁਲਿਸ ਕਿ ਉਸ ਏਰੀਆ ਦੇ ਵਿੱਚ ਚਿੱਟਾ ਵਿਕ ਰਿਹਾ ਸੀ ਜਾਂ ਨਹੀਂ, ਜਾਂ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਸਾਰਾ ਵਿਵਾਦ ਹੋਇਆ। ਦੋਨਾਂ ਦੇ ਖਿਲਾਫ ਅਪਰਾਧਿਕ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ ਤੇ ਹੁਣ ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ ਕਿ ਆਖਰਕਾਰ ਜਿਹੜੇ ਮੁੰਡੇ ਵੱਲੋਂ ਸੰਗੀਨ ਆਰੋਪ ਲਗਾਏ ਗਏ ਨੇ ਵੀ ਉੱਥੇ ਏਰੀਆ ਵਿੱਚ ਚਿੱਟਾ ਵਿਕ ਰਿਹਾ, ਉਸ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈ, ਜਲਦ ਹੀ ਪੁਲਿਸ ਖੁਲਾਸਾ ਕਰਨ ਦੀ ਗੱਲ ਕਹਿ ਰਹੀ ਹੈ। ਤੁਹਾਨੂੰ ਦੱਸ ਦਈਏ, ਜਲਦ ਹੀ ਔਰ ਜਿਹੜੇ ਹਮਲਾਵਰ ਹੈ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਗੱਲ ਆਖੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ ਮੌਕੇ ਦੀ ਲੋਕਾਂ ਦੇ ਵਿੱਚ ਜਿਸ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਖੁੱਲ੍ਹੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਆਮ ਜਿਹੜੇ ਲੋਕ ਹੈ ਉਹਨਾਂ ਦਾ ਕੀ ਕਸੂਰ ਹੈ, ਜਿਹੜੇ ਦੇਰ ਰਾਤ ਇਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤਾਂ ਵਿਰੋਧ ਜਤਾ ਰਹੇ ਨੇ ਕਿ ਛੋਟੇ ਛੋਟੇ ਬੱਚੇ ਹੈ, ਅਗਰ ਜਿਹੜੀ ਫਾਇਰਿੰਗ ਕੀਤੀ ਗਈ ਹੈ, ਅਗਰ ਬੱਚਿਆਂ ਦੇ ਕਿਸੇ ਲੱਗ ਜਾਂਦੀ ਤਾਂ ਉਹਦੇ ਜ਼ਿੰਮੇਵਾਰ ਕੌਣ ਸੀ? ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸ ਕਿੰਨੀ ਜਲਦੀ ਉਹਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰਕੇ ਪਹੁੰਚਾਉਂਦੀ ਹੈ ਸਲਾਖਾਂ ਦੇ ਪਿੱਛੇ। ਹਾਲਾਂਕਿ ਚੰਡੀਗੜ੍ਹ ਪੁਲਿਸ ਵੱਲੋਂ ਦੇਰ ਰਾਤ ਪੁਖਤਾ ਇੰਤਜ਼ਾਮ ਦੇਖਣ ਨੂੰ ਮਿਲਦੇ ਆ, ਚੱਪੇ ਚੱਪੇ ਤੇ ਨਾਕੇਬੰਦੀ ਕੀਤੀ ਹੋਈ ਹੁੰਦੀ ਹੈ। ਦੇਖ ਸਕਦੇ ਹੋ ਹਰ ਆਉਣ ਜਾਣ ਵਾਲੀ ਗੱਡੀਆਂ ਨੂੰ ਰੋਕਿਆ ਜਾਂਦਾ ਹੈ, ਤਲਾਸ਼ੀ ਲਿੱਤੀ ਜਾਂਦੀ ਹੈ, ਦਸਤਾਵੇਜ਼ ਚੈੱਕ ਕੀਤੇ ਜਾਂਦੇ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀ ਵੀ ਹਰ ਏਰੀਆ ਦੇ ਵਿੱਚ ਪੁਖਤਾ ਪੈਟਰੋਲਿੰਗ ਕਰਦੀ ਹੋਈ ਦਿਖਾਈ ਦਿੰਦੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਤੁਹਾਨੂੰ ਹੋਰ ਦੱਸ ਦਈਏ ਕਿ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਤੇ ਜਲਦ ਹੀ ਇਹਨਾਂ ਹਮਲਾਵਰ ਨੂੰ ਵੀ ਗ੍ਰਿਫਤਾਰ ਕਰਕੇ ਪਹੁੰਚਾਏਗੀ ਪੁਲਿਸ ਸਲਾਖਾਂ ਦੇ ਪਿੱਛੇ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, DAINIKMAIL, ਚੰਡੀਗੜ੍ਹ।